ਜਿਵੇਂ ਜਿਵੇਂ ਲੋਹੜੀ ਅਤੇ ਮਾਘੀ ਦਾ ਸਮਾਂ ਨੇੜੇ ਆ ਰਿਹਾ, ਤਾਂ ਦਰਸ਼ਕ ਵੀਰ ਲਗਾਤਾਰ ਇਹਨਾਂ ਦੋਨਾਂ ਮੌਕਿਆਂ ਦੇ ਉੱਪਰ ਮੌਸਮ ਦੇ ਹਾਲਾਤ ਪੁੱਛ ਰਹੇ ਨੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਲੋਹੜੀ ਅਤੇ ਮਾਘੀ ਬੜੇ ਧੂਮ-ਧਾਮ ਨਾਲ ਮਨਾਈ ਜਾਂਦੀ ਹੈ, ਜਿਹਦੇ ਨਾਲ ਮੌਸਮ ਦੇ ਉੱਪਰ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਇਹਨਾਂ ਦੇ ਵਿੱਚ ਪੰਜਾਬੀ ਮਾਨਤਾ ਦੇ ਹਿਸਾਬ ਨਾਲ ਅਕਸਰ ਮੰਨਿਆ ਜਾਂਦਾ ਕਿ ਲੋਹੜੀ ਤੋਂ ਬਾਅਦ ਧੁੰਦ ਠੰਡ ਘਟਦੀ ਹੈ, ਦਲਿੱਦਰ ਜਾਂਦਾ ਹੈ ਅਤੇ ਮੌਸਮ ਜਿਹੜਾ ਬਸੰਤ ਰੁੱਤ ਦਾ ਹੌਲੀ ਹੌਲੀ ਸ਼ੁਰੂ ਹੋਣਾ ਸਟਾਰਟ ਹੋ ਜਾਂਦਾ ਹੈ। ਗੱਲ ਕਰੀਏ, ਆਪਾਂ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਤੱਕ ਮਾਘੀ ਅਤੇ ਲੋਹੜੀ ਦੇ ਮੌਸਮ ਦੀ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਫਿਲਹਾਲ ਕੋਈ ਵੱਡੀ ਅਪਡੇਟ ਬੱਦਲਵਾਈ ਦੀ ਦਿਖਾਈ ਨਹੀਂ ਦੇ ਰਹੀ। ਇੱਕ ਪੱਛਮੀ ਸਿਸਟਮ ਹਲਕਾ ਜਿਹਾ ਬਣਦਾ ਹੋਇਆ ਨਜ਼ਰ ਆ ਰਿਹਾ, ਜੋ ਕਿ ਆਉਂਦੇ ਦਿਨਾਂ ਵਿੱਚ ਲੋਹੜੀ ਅਤੇ ਮਾਘੀ ਤੱਕ ਪੰਜਾਬ ਦੇ ਉੱਪਰ ਆ ਸਕਦਾ ਹੈ। ਤਾਜ਼ਾ ਧੁੰਦ ਦੀ ਹਾਲਾਤਾਂ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਧੁੰਦ ਅੱਜ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਪੂਰਨ ਤੌਰ ਤੇ ਪੰਜਾਬ ਦੇ ਉੱਪਰ ਛਾਈ ਹੋਈ ਹੈ। ਇਸ ਚੀਜ਼ ਦਾ ਫਾਇਦਾ ਇਹ ਹੈ ਕਿ ਅਸਮਾਨੀ ਧੁੰਦ ਘੱਟ ਹੈ, ਗਰਾਊਂਡ ਲੈਵਲ ਦੀ ਧੁੰਦ ਹੈ ਜਿਹੜੀ ਕਿ ਸਮੇਂ ਦੇ ਨਾਲ ਸਾਫ਼ ਹੋ ਜਾਂਦੀ ਹੈ। ਗਿਆਰਾਂ ਅਤੇ ਬਾਰਾਂ ਤਰੀਕ ਦੋਹੇ ਦਿਨ ਇੱਦਾਂ ਦਾ ਮਾਹੌਲ ਬਣੂਗਾ ਜੀ, ਜਿਹਦੇ ਵਿੱਚ ਧੁੰਦ ਪਵੇਗੀ ਜ਼ਰੂਰ, ਪਰ ਸਮੇਂ ਦੇ ਨਾਲ ਲਗਭਗ ਦਸ ਗਿਆਰਾਂ ਵਜੇ ਤੱਕ ਸਾਫ਼ ਹੋਣ ਦੇ ਪੂਰਨ ਤੌਰ ਤੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਤੁਹਾਡੇ ਇਲਾਕੇ 'ਚ ਕਿਵੇਂ ਦੇ ਹਾਲਾਤ ਨੇ, ਧੁੰਦ ਹੈ, ਬੱਦਲਵਾਈ ਹੈ ਜਾਂ ਕੋਹਰਾ ਪੈ ਰਿਹਾ, ਕਮੈਂਟ ਜ਼ਰੂਰ ਕਰੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਆਉਂਦੇ ਸਮਿਆਂ ਦੀ ਜਾਣਕਾਰੀ ਮਿਲਦੀ ਰਹੇ। ਜਾਣਕਾਰੀ ਚੰਗੀ ਲੱਗੂਗੀ ਤਾਂ ਵੀਡੀਓ ਲਾਈਕ ਕਰਕੇ ਜਾਇਓ ਜੀ। ਗੱਲ ਕਰੀਏ ਹਾਲਾਤ ਫਿਲਹਾਲ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ, ਇਹ ਠੀਕ ਠਾਕ ਹੈ, ਕੋਈ ਵੱਡੇ ਅਪਡੇਟ ਨਹੀਂ ਹੈ ਲੋਹੜੀ ਅਤੇ ਮਾਘੀ ਦੇ ਨੇੜੇ ਤੇੜੇ ਦਿਨਾਂ ਦੀ। ਲੋਹੜੀ ਵਾਲੇ ਦਿਨ ਧੁੰਦ ਤੜਕੇ ਸਵੇਰੇ ਪੈਣ ਦੇ ਪੂਰੇ ਪੂਰੇ ਚਾਂਸ ਨੇ, ਜਿਹਦੇ ਨਾਲ ਸਵੇਰੇ ਸਵੇਰੇ ਹੋ ਸਕਦਾ ਥੋੜ੍ਹੀ ਬਹੁਤੀ ਦਿੱਕਤ ਪਰੇਸ਼ਾਨੀ ਹੋਵੇ। ਗਿਆਰਾਂ, ਬਾਰਾਂ, ਤੇਰਾਂ ਤਰੀਕ ਜਿਹੜੀ ਹੈ ਸਵੇਰੇ ਸਵੇਰੇ ਧੁੰਦ ਜ਼ਿਆਦਾ ਏ। ਅਜਿਹੇ ਦੇ ਵਿੱਚ ਜਿਹੜੇ ਵੀ ਵੀਰ ਭੈਣ ਭਰਾ ਆਪਣੇ ਰਿਸ਼ਤੇਦਾਰਾਂ ਨੂੰ, ਆਪਣੀ ਭੈਣਾਂ ਨੂੰ ਲੋਹੜੀ ਦੇਣ ਜਾ ਰਹੇ ਨੇ ਸਵੇਰੇ ਸਵੇਰੇ, ਉਹ ਥੋੜ੍ਹਾ ਜਿਹਾ ਪਰਹੇਜ਼ ਰੱਖੋ ਕਿ ਕਿਤੇ ਨਾ ਕਿਤੇ ਜਿਹੜੀ ਸੜਕਾਂ 'ਤੇ ਅਣਹੋਣੀਆਂ ਨੇ ਧੁੰਦ ਦੇ ਕਾਰਨ ਉਹ ਜ਼ਿਆਦਾ ਹੋ ਜਾਂਦੀਆਂ ਨੇ। ਅਜਿਹੇ ਦੇ ਵਿੱਚ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਤੁਹਾਨੂੰ ਸਹੀ ਅਤੇ ਸਪਸ਼ਟ ਜਾਣਕਾਰੀ ਦੇਣ ਦੀ, ਕਿਉਂਕਿ ਤੁਸੀਂ ਵੀ ਬਹੁਤ ਆਸ ਉਮੀਦ ਨਾਲ ਸਾਡੀ ਵੀਡੀਓ ਦੇਖਦੇ ਹੋ ਅਤੇ ਉਮੀਦ ਕਰਦੇ ਤੁਹਾਨੂੰ ਜਾਣਕਾਰੀ ਚੰਗੀ ਲੱਗੂਗੀ ਤਾਂ ਤੁਸੀਂ ਵੀਡੀਓ ਲਾਈਕ ਕਰਕੇ ਜਾਓਗੇ। ਗੱਲ ਕਰੀਏ ਤਾਂ ਮਾਘੀ ਅਤੇ ਲੋਹੜੀ ਵਾਲੇ ਦਿਨ ਅਸਮਾਨ ਦੇ ਵਿੱਚ ਥੋੜ੍ਹੀ ਧੁੰਦ ਦੇਖਣ ਨੂੰ ਮਿਲੂਗੀ, ਹਵਾ ਦੇ ਨਾਲ ਅੱਗੇ ਨਿਕਲਦੀ ਹੋਈ ਨਜ਼ਰ ਆਵੇਗੀ। ਹਵਾ ਦੀ ਗਤੀ ਪੰਜ ਸੱਤ ਕਿਲੋਮੀਟਰ ਤੋਂ ਲੈ ਕੇ ਬਾਰਾਂ ਪੰਦਰਾਂ ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ, ਜੋ ਕਿ ਪਤੰਗਬਾਜ਼ ਜਿਹੜੇ ਨੇ, ਜਿਨ੍ਹਾਂ ਨੇ ਪਤੰਗ ਵਗੈਰਾ ਉਡਾਉਣਾ ਹੈ, ਉਹਨਾਂ ਦੇ ਲਈ ਬਹੁਤ ਵਧੀਆ ਮੌਸਮ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਕਿਸੇ ਕਿਸੇ ਜਗ੍ਹਾ ਦੇ ਉੱਪਰ ਧੁੰਦ ਥੋੜ੍ਹੀ ਜਿਹੀ ਲੇਟ ਜਾ ਨਿਕਲ ਸਕਦੀ ਹੈ, ਮਤਲਬ ਧੁੱਪ ਥੋੜ੍ਹੀ ਜਿਹੀ ਲੇਟ ਨਿਕਲੂਗੀ, ਧੁੰਦ ਥੋੜ੍ਹੀ ਜ਼ਿਆਦਾ ਦੇਰ ਤੱਕ ਰਹਿ ਸਕਦੀ ਹੈ, ਪਰ ਬਾਅਦ ਦੁਪਹਿਰ ਤੱਕ ਅਗਰ ਗੱਲ ਕਰੀਏ ਤਾਂ ਮੌਸਮ ਕਿਤੇ ਨਾ ਕਿਤੇ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ। ਬਾਕੀ ਹਲਕੀ ਦਰਮਿਆਨੀ ਬੱਦਲਵਾਈ ਦੀ ਵੀ ਉਮੀਦ ਹੈ ਲੋਹੜੀ ਵਾਲੇ ਦਿਨ ਤੇਰਾਂ ਤਰੀਕ ਨੂੰ। ਅਤੇ ਜੋ ਤੁਹਾਨੂੰ ਦੱਸਿਆ ਸੀ ਕਿ ਪੱਛਮੀ ਸਿਸਟਮ ਬਣ ਰਿਹਾ, ਉਹ ਸਿਸਟਮ ਬਹੁਤ ਦਰਮਿਆਨਾ ਹੈ, ਕਿਣਮਣ ਕਣੀ ਸ਼ਾਇਦ ਕਿਸੇ ਕਿਸੇ ਜ਼ਿਲ੍ਹੇ, ਕਿਸੇ ਤਹਿਸੀਲ ਦੇ ਵਿੱਚ ਹੋ ਵੀ ਜਾਵੇ, ਕੋਈ ਵੱਡੀ ਉਮੀਦ ਨਹੀਂ ਹੈ। ਉਹਦੇ ਬਾਰੇ ਪ੍ਰੋਪਰ ਜਾਣਕਾਰੀ ਅੱਜ ਰਾਤ ਵਾਲੀ ਵੀਡੀਓ 'ਚ ਕਨਫਰਮ ਕਰ ਦੇਵਾਂਗੇ ਕਿ ਉਹ ਸਿਸਟਮ ਕਿਵੇਂ ਦਾ ਹੈ ਅਤੇ ਕੀ ਹਾਲਾਤ ਨੇ ਉਸਦੇ। ਉਦੋਂ ਤੱਕ ਬਣੇ ਰਹੋ, ਆਉਂਦੀਆਂ ਜਾਣਕਾਰੀਆਂ ਲਈ ਸਬਸਕ੍ਰਾਈਬ ਕਰ ਲਓ ਅਤੇ ਕਿਸੇ ਤਰੀਕੇ ਦੀ ਵੀ ਤੁਹਾਡੀ ਇੱਛਾ ਹੋਵੇ ਟਿੱਪਣੀ ਕਰਨ ਦੀ, ਕਮੈਂਟ ਕਰਨ ਦੀ ਤਾਂ ਜ਼ਰੂਰ ਦੱਸਿਓ। ਧੰਨਵਾਦ ਜੀ।